ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਕੌਮ ਦੀ ਜਿਹੜੀ ਜਵਾਨੀ ਹੈ, ਉਹ ਜਵਾਨੀ ਭਟਕਦੀ ਹੋਈ ਨਜ਼ਰ ਪੈਂਦੀ ਹੈ, ਉਲਝੀ ਹੋਈ ਤਾਣੇ ਦੀ ਤਰ੍ਹਾਂ ਨਜ਼ਰ ਪੈਂਦੀ ਹੈ। ਉਹਦੇ ਸਬੰਧ ਵਿੱਚ ਮੈਂ ਦੋ ਚਾਰ ਗੱਲਾਂ ਕਰਨੀਆਂ ਚਾਹਾਂਗਾ। ਜਿਹੜਾ ਬੰਦਾ ਅੰਦਰੋਂ ਆਪਣੇ ਆਪ ਨੂੰ ਊਣਾ ਮਹਿਸੂਸ ਕਰਦਾ ਹੈ, ਕੋਈ ਨਾ ਕੋਈ ਘਾਟ ਮਹਿਸੂਸ ਕਰਦਾ ਹੈ, ਹੀਣ ਭਾਵਨਾ ਮਹਿਸੂਸ ਕਰਦਾ ਹੈ, ਉਹ ਬੰਦਾ ਅੰਦਰੋਂ ਖਿਝਿਆ ਰਹਿੰਦਾ ਹੈ, ਕਲਪਦਾ ਰਹਿੰਦਾ ਹੈ। ਮਿੱਤਰਾਂ, ਦੋਸਤਾਂ, ਰਿਸ਼ਤੇਦਾਰਾਂ ਦੇ ਅੰਦਰ ਬਹਿ ਕੇ ਉਹ ਨਾਟਕੀ ਖੁਸ਼ੀ ਜ਼ਾਹਰ ਕਰਨ ਦਾ ਯਤਨ ਕਰੇ, ਗੱਲ ਵੱਖਰੀ ਹੈ, ਪਰ ਅੰਦਰੋਂ ਅਧੂਰਾ ਮਹਿਸੂਸ ਕਰਦਾ ਹੈ, ਅੰਦਰੋਂ ਕੁਰਝਿਆ ਹੁੰਦਾ ਹੈ, ਅੰਦਰੋਂ ਕਲਪਿਆ ਹੁੰਦਾ ਹੈ, ਖਿਝਿਆ ਰਹਿੰਦਾ ਹੈ। ਔਰ ਉਹਦੇ ਖਿਝੇ ਹੋਣਾ ਇਸ ਗੱਲ ਦੀ ਨਿਸ਼ਾਨੀ ਹੈ ਕਿ ਅੰਦਰ ਉਹਦਾ ਕਿਸੇ ਨਾ ਕਿਸੇ ਗੱਲ ਦੀ ਘਾਟ ਮਹਿਸੂਸ ਕਰਦਾ ਹੈ। ਉਹਦਾ ਹਰ ਵਕਤ ਕੁਰਝੇ ਰਹਿਣਾ ਇਸ ਗੱਲ ਦੀ ਨਿਸ਼ਾਨੀ ਹੈ ਕਿ ਅੰਦਰੋਂ ਆਪਣੇ ਆਪ ਨੂੰ ਊਣਾ ਮਹਿਸੂਸ ਕਰਦਾ ਹੈ। ਉਹਦੇ ਚਿਹਰੇ ਦੇ ਉੱਤੇ ਖੁਸ਼ੀ ਨਹੀਂ ਹੁੰਦੀ, ਉਹਦੇ ਚਿਹਰੇ ਦੇ ਉੱਤੇ ਚਮਕ ਨਹੀਂ ਹੁੰਦੀ, ਅੱਖਾਂ ਦੇ ਅੰਦਰ ਵੀ ਚਮਕ ਨਹੀਂ ਹੁੰਦੀ। ਫਿਰ ਉਹ ਜਿਹੜਾ ਆਪਣਾ ਅੰਦਰ ਦਾ ਖਿਝਿਆਪਣ ਹੈ, ਅੰਦਰ ਦੀ ਘਾਟ ਹੈ, ਉਹ ਕਿਸੇ ਨਾ ਕਿਸੇ ਢੰਗ ਦੇ ਨਾਲ ਬਾਹਰ ਤੇ ਨਿਕਲਣੀ ਹੈ ਨਾ। ਗੁਰਬਾਣੀ ਦਾ ਇੱਕ ਵਾਕ ਹੈ ਕਿ ਜੋ ਜੀ ਹੋਏ ਸੋ ਉਗਵੈ ਮੂੰਹ ਕਾ ਕਹਿਆ ਵਾਊ। ਜੋ ਅੰਦਰ ਹੁੰਦਾ ਹੈ, ਉਹ ਰੂਪ ਬਦਲ ਕੇ ਬਦਲਵੇਂ ਰੂਪ ਦੇ ਅੰਦਰ ਤੁਹਾਡੇ ਬੋਲਾਂ ਦੇ ਰਾਹੀਂ ਪ੍ਰਗਟ ਹੋ ਜਾਂਦਾ ਹੈ, ਤੁਹਾਡੇ ਕਰਮਾਂ ਦੇ ਰਾਹੀਂ ਪ੍ਰਗਟ ਹੋ ਜਾਂਦਾ ਹੈ। ਹੁਣ ਉਹ ਅੰਦਰ ਹੈ ਜਿਹੜਾ ਤੁਹਾਡਾ ਪ੍ਰਗਟ ਹੋਣਾ ਹੈ ਤੇ ਤੁਹਾਡੀ ਜ਼ੁਬਾਨ ਦੇ ਰਾਹੀਂ ਜਾਂ ਤੁਹਾਡੇ ਕਰਮਾਂ ਦੇ ਰਾਹੀਂ। ਫਿਰ ਉਹ ਜਿਹੜਾ ਅੰਦਰੋਂ ਖਿਝਿਆ ਬੰਦਾ, ਅਧੂਰਾ ਬੰਦਾ, ਜਿਹੜਾ ਇਹ ਸਮਝ ਲੈਂਦਾ ਹੈ ਮੈਂ ਨਿਗੂਣਾ ਹਾਂ, ਨਿਕੰਮਾ ਹਾਂ, ਉਹ ਬੰਦਾ ਫਿਰ ਮਾਂ ਦੇ ਨਾਲ ਲੜਦਾ ਹੈ, ਪਿਓ ਦੇ ਨਾਲ ਲੜਦਾ ਹੈ, ਭਰਾਈਆਂ ਭਾਈਆਂ ਦੇ ਨਾਲ ਲੜਦਾ ਹੈ, ਭਰਜਾਈਆਂ ਨਾਲ ਲੜਦਾ ਹੈ ਤੇ ਸਮਾਜ ਨਾਲ ਵੀ ਲੜਦਾ ਹੈ। ਹੁੰਦੀ ਉਹਦੇ ਅੰਦਰ ਘਾਟ ਹੈ ਤੇ ਜ਼ੁਬਾਨੋਂ ਇਹ ਕਹਿੰਦਾ ਹੈ ਤੁਹਾਡੇ ਅੰਦਰ ਘਾਟ ਹੈ। ਹੁੰਦੀ ਅੰਦਰ ਉਹਦੇ ਊਣਾਪਣ ਹੈ, ਲੋਕਾਂ ਨੂੰ ਕਹੇਗਾ ਵੀ ਤੁਸੀਂ ਊਣੇ ਹੋ, ਤੁਸੀਂ ਅਧੂਰੇ ਹੋ, ਹੁੰਦਾ ਉਹਦੇ ਆਪਣੇ ਅੰਦਰ ਹੈ ਸਭ ਕੁਝ। ਜੇ ਵਿਆਹਿਆ ਹੋਏ, ਘਰਵਾਲੀ ਦੇ ਗਲ ਪਏਗਾ, ਬੱਚਿਆਂ ਦੇ ਗਲ ਪਏਗਾ, ਮਾਂ ਬਾਪ ਨੂੰ ਦੁਖੀ ਕਰੇਗਾ। ਇਹ ਸਾਰੀਆਂ ਨਿਸ਼ਾਨੀਆਂ ਨੇ, ਨੋਟ ਕਰ ਲਓ ਕਿ ਬੰਦਾ ਅੰਦਰੋਂ ਊਣਾ ਹੈ, ਬੰਦਾ ਅੰਦਰੋਂ ਅਧੂਰਾ ਹੈ, ਬੰਦਾ ਅੰਦਰੋਂ ਕੋਈ ਨਾ ਕੋਈ ਹੀਨ ਭਾਵਨਾ ਮਹਿਸੂਸ ਕਰਦਾ ਹੈ। ਹਰ ਇੱਕ ਦੇ ਹਰ ਇੱਕ ਦੇ ਗਲ ਪੈਂਦਾ ਹੈ ਤੇ ਹਰ ਇੱਕ ਦੇ ਗਲ ਪੈਣਾ ਹੀ ਇਸ ਗੱਲ ਦਾ ਸਬੂਤ ਹੈ ਕਿ ਉਹਦੇ ਅੰਦਰ ਕੋਈ ਨਾ ਕੋਈ ਘਾਟ ਹੈ। ਅੱਗੇ ਚੱਲਦੇ ਹਾਂ। ਫਿਰ ਐਸਾ ਬੰਦਾ ਆਪਣੀ ਖਿੱਚ ਕੱਢਣ ਲਈ, ਜਿਹਦੇ ਕੋਲ ਕਰਨ ਲਈ ਕੁਝ ਨਹੀਂ ਹੈ, ਕੰਮ ਧੰਦਾ ਕਰਨਾ ਨਹੀਂ, ਊਣਾ ਹੈ, ਅਧੂਰਾ ਹੈ, ਫਿਰ ਉਹ ਆਪਣੀ ਖਿੱਚ ਕੱਢਣ ਲਈ ਰੋਸ ਕਰਦਾ ਹੈ, ਮੁਜ਼ਾਹਰੇ ਕਰਦਾ ਹੈ। ਫਿਰ ਉਹ ਕੌਮ ਦੇ ਨਾਂ ਨਾਂ ਦੇ ਉੱਤੇ ਕਿਧਰੇ ਨਾ ਕਿਧਰੇ ਜਾ ਕੇ ਨਾ ਧਰਨੇ ਲਾਉਂਦਾ ਹੈ।
ਫਿਰ ਉਹ ਇਹ ਕਹੇਗਾ, ਵੇਖੋ ਜੀ ਧੱਕਾ ਹੁੰਦਾ ਹੈ, ਇਹ ਕਹੇਗਾ ਸਾਡੀ ਬਰਾਦਰੀ ਨਾਲ ਧੱਕਾ ਹੁੰਦਾ ਹੈ, ਸਾਡੀ ਕੌਮ ਨਾਲ ਧੱਕਾ ਹੁੰਦਾ ਹੈ, ਸਾਡੇ ਸਮਾਜ ਨਾਲ ਧੱਕਾ ਹੁੰਦਾ ਹੈ। ਫਿਰ ਉਹ ਬੰਦਾ ਇੱਦਾਂ ਦੇ ਕੰਮ ਕਰਦਾ ਹੈ, ਉਹਦੇ ਕੋਲ ਸਮਾਂ ਨਹੀਂ ਹੈ ਕੁਛ ਕੰਮ ਚੰਗਾ ਕਰ ਸਕੇ। ਫਿਰ ਉਹ ਉਹਨਾਂ ਦੇ ਨਾਲ ਮਿਲ ਜਾਂਦਾ ਹੈ ਜਿਹੜੇ ਬੰਦੇ ਧਰਨੇ ਰੋਸ ਮੁਜ਼ਾਹਰੇ ਦੇ ਅੰਦਰ ਉਲਝੇ ਹੁੰਦੇ ਨੇ। ਫਿਰ ਉਹ ਆਪਣੇ ਆਪ ਨੂੰ ਨਾ ਵਿਕਟਮ ਬਣਾ ਕੇ ਪੇਸ਼ ਕਰਦਾ ਹੈ, ਵਿਚਾਰਾ ਜਿਹਾ ਬਣਾ ਕੇ ਪੇਸ਼ ਕਰਦਾ ਹੈ, ਨਿਮਾਣਾ ਜਿਹਾ ਬਣਾ ਕੇ ਪੇਸ਼ ਕਰਦਾ ਹੈ। ਇਹ ਪੇਸ਼ ਕਰਦਾ ਹੈ, ਵੇਖੋ ਜੀ ਮੇਰੇ ਨਾਲ ਧੱਕਾ ਹੈ, ਤੇ ਉਹ ਧੱਕਾ ਮੇਰਾ ਸਮਾਜ ਕਰਦਾ ਹੈ, ਮੇਰੀ ਕੌਮ ਕਰਦੀ ਹੈ, ਰਾਜਨੀਤੀ ਕਰਦੀ ਹੈ, ਲੀਡਰ ਕਰਦੇ ਨੇ। ਫਿਰ ਉਹ ਇੱਦਾਂ ਦਾ ਆਪਣੇ ਆਪ ਨੂੰ ਬਣਾ ਕੇ ਪੇਸ਼ ਕਰਦਾ ਹੈ, ਸਰਕਾਰ ਤੇ ਖਿੱਚ ਕੱਢਦਾ ਹੈ। ਵੇਖੋ ਜੀ ਸਮਾਜ ਦੇ ਅੰਦਰ ਨਾ ਗਰੀਬੀ ਬੜੀ, ਸਰਕਾਰ ਕੀ ਕਰਦੀ ਹੈ? ਅਨਪੜ੍ਹਤਾ ਬੜੀ ਹੈ, ਸਰਕਾਰ ਕੀ ਕਰਦੀ ਹੈ? ਸਰਕਾਰ ਕੁਛ ਕਰਦੀ ਨਹੀਂ, ਅਸੀਂ ਵੋਟਾਂ ਪਾਉਂਦੇ ਇਹਨਾਂ ਨੂੰ ਬਣਾਉਂਦੇ ਹਾਂ। ਅੰਦਰੋਂ ਹਰ ਵਕਤ ਦਾ ਟੁੱਟਿਆ ਬੰਦਾ ਪਰਿਵਾਰ ਤੇ ਖਿੱਚ ਕੱਢਦਾ ਹੈ, ਸਮਾਜ ਤੇ ਖਿੱਚ ਕੱਢਦਾ ਹੈ, ਸਰਕਾਰ ਤੇ ਖਿੱਚ ਕੱਢਦਾ ਹੈ, ਆਪ ਕੁਛ ਕਰਦਾ ਨਹੀਂ ਹੈ, ਆਪ ਕਿਸੇ ਪਾਸੇ ਤੁਰ ਕੇ ਰਾਜੀ ਨਹੀਂ। ਆਪ ਉਹਨੂੰ ਕਹੋ ਵੀ ਚਲੋ ਸਰਕਾਰ ਦੀ ਜ਼ਿੰਮੇਵਾਰੀ ਹੈ, ਸਰਕਾਰ ਨਿਭਾ ਲਏਗੀ, ਤੂੰ ਕੀ ਕਰ ਰਿਹਾ? ਤੂੰ ਆਪਣੇ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਰਿਹਾ? ਬੱਚਿਆਂ ਦੀ ਲਾਲਨਾ ਪਾਲਣਾ ਸਹੀ ਢੰਗ ਨਾਲ ਕਰ ਰਿਹਾ? ਜਾਂ ਤੂੰ ਜੋ ਕਰ ਸਕਦਾ ਹੈ ਪਿੰਡ ਦੇ ਅੰਦਰ ਉਹ ਕਰ ਰਿਹਾ? ਪਿੰਡ ਦੀ ਕੋਈ ਗਲੀ ਨਾਲੀ ਸਾਫ਼ ਕਰਦਾ, ਪਿੰਡ ਦੇ ਪਾਰਕ ਦੇ ਅੰਦਰ ਸਫਾਈ ਕਰਦਾ, ਕਿ ਬਲਕਿ ਉੱਥੇ ਜਾ ਕੇ ਸ਼ਰਾਬ ਪੀ ਕੇ ਬੋਤਲਾਂ ਵੀ ਸੁੱਟ ਆਉਣਾ, ਗੰਦ ਪਾਉਣਾ? ਪਿੰਡ ਦੇ ਅੰਦਰ ਤੇਰਾ ਯੋਗਦਾਨ ਕੀ ਹੈ? ਕੌਮ ਦੇ ਅੰਦਰ ਤੇਰਾ ਯੋਗਦਾਨ ਕੀ ਹੈ? ਦੇਸ਼ ਦੇ ਅੰਦਰ ਤੇਰਾ ਯੋਗਦਾਨ ਕੀ ਹੈ? ਤੂੰ ਹਰ ਵਕਤ ਦੂਜੇ ਨੂੰ ਆ ਨਿਸ਼ਾਨਾ ਬਣਾ ਕੇ, ਟਾਰਗੇਟ ਬਣਾ ਕੇ ਤੇ ਉਹਨਾਂ ਨੂੰ ਡੀਗ੍ਰੇਡ ਕਰਨ ਦਾ ਯਤਨ ਕਰਦਾ। ਜਿਹੜੀ ਸਾਡੀ ਜਵਾਨੀ ਹੈ, ਉਹ ਜਵਾਨੀ ਪੜ੍ਹਾਈ ਵੱਲੋਂ ਊਣੀ ਰਹਿ ਗਈ। ਬਹੁਤ ਘੱਟ ਬੱਚੇ ਨੇ, ਜਵਾਨ ਬੱਚੇ ਜਿਹੜੇ ਪੜ੍ਹਾਈ ਦੇ ਅੰਦਰ ਸਿਖਰ ਤੇ ਜਾ ਰਹੇ ਨੇ, ਬਹੁਤ ਬਹੁਤ ਘੱਟ ਬੱਚੇ ਨੇ, ਖਾਸ ਕਰਕੇ ਸਾਡੀ ਕੌਮ ਦੇ ਅੰਦਰ ਪੜ੍ਹਾਈ ਵੱਲੋਂ ਅਧੂਰੇ ਰਹਿ ਗਏ, ਨੌਕਰੀ ਪੇਸ਼ਾ ਚੰਗਾ ਕਰ ਨਾ ਪਾਏ। ਫਿਰ ਹੁਣ ਕੋਈ ਨਾ ਕੋਈ ਵੱਡਾ ਅਫਸਰ ਆਈ ਏ ਐਸ, ਆਈ ਪੀ ਐਸ ਦੂਜੀ ਕੌਮ ਦਾ ਆਣ ਕੇ ਲੱਗ ਗਿਆ, ਤੂੰ ਉਹਦੇ ਥੱਲੇ ਜੀ ਹਜ਼ੂਰੀ ਕਰਦਾ ਹੈ, ਤੇਰੇ ਅੰਦਰ ਖਿਝ ਮੱਚਦੀ ਹੈ, ਤੂੰ ਆਪਣੀ ਖਿਝ ਕੱਢਣ ਲਈ ਫਿਰ ਕੋਈ ਨਾ ਕੋਈ ਹੋਰ ਤਰੀਕਾ ਲੱਭ ਲੈਣਾ। ਤੂੰ ਬਿਜ਼ਨਸ ਨਹੀਂ ਕਰਦਾ, ਛੋਟਾ ਕੰਮ ਕਰਕੇ ਰਾਜੀ ਨਹੀਂ, ਕਮਾ ਕੇ ਰਾਜੀ ਨਹੀਂ, ਪਰਿਵਾਰ ਪਾਲ ਕੇ ਰਾਜੀ ਨਹੀਂ, ਕਿਸੇ ਦੀ ਸੇਵਾ ਕਰਕੇ ਰਾਜੀ ਨਹੀਂ, ਦਸਵੰਧ ਕੱਢ ਕੇ ਰਾਜੀ ਨਹੀਂ, ਤੇ ਫਿਰ ਤੂੰ ਦੋਸ਼ ਦੂਜਿਆਂ ਦੇ ਅੰਦਰ ਕੱਢਦਾ ਹੈ। ਸਾਡੀ ਜਵਾਨੀ ਦਾ ਅੱਜ ਕੱਲ੍ਹ ਇਹੀ ਹਾਲ ਹੈ। ਰੋਸ ਮੁਜ਼ਾਹਰੇ ਕਰਨੇ, ਧਰਨੇ ਲਾਉਣੇ, ਕੋਈ ਇਹਨਾਂ ਨੂੰ ਆਣ ਕੇ ਮਿਲ ਜਾਏ ਸਹੀ, ਪਿੱਛੇ ਲਾਉਣ ਵਾਲਾ ਪਿੱਛੇ ਲੱਗਣ ਲਈ ਤਿਆਰ ਬੈਠੇ ਨੇ, ਮੰਡਲੀਆਂ ਲਾਈਨਾਂ ਬਣਾ ਕੇ ਬੈਠੇ ਨੇ। ਕਦੀ ਕਿਸੇ ਨੂੰ ਯੋਧਾ ਮੰਨ ਕੇ ਬਹਿ ਜਾਣਗੇ, ਇਹ ਸਦੀ ਦਾ ਮਹਾਨ ਯੋਧਾ, ਕਦੀ ਕਿਸੇ ਨੂੰ ਯੋਧਾ ਮੰਨ ਕੇ ਬਹਿ ਜਾਣਗੇ। ਉਹ ਯੋਧਾ ਫਿਰ ਰਾਜਨੀਤਿਕ ਲੀਡਰ ਬਣ ਜਾਂਦਾ ਹੈ। ਉਹ ਯੋਧਾ ਫਿਰ ਆਪ ਕੋਠੀਆਂ ਦੇ ਅੰਦਰ ਰਹਿੰਦਾ ਹੈ ਤੇ ਜਿਹੜੇ ਪਿੱਛੇ ਲੱਗਣ ਵਾਲੇ ਹੁੰਦੇ ਨੇ, ਕਈ ਮਰ ਜਾਂਦੇ ਨੇ, ਕਈ ਜੇਲ੍ਹਾਂ ਤੇ ਕੋਰਟ ਕਚਹਿਰੀਆਂ ਦੇ ਚੱਕਰ ਕੱਟਣ ਜੋਗੇ ਰਹਿ ਜਾਂਦੇ ਨੇ। ਜਵਾਨੀ ਨੂੰ ਮੇਰੀ ਖਾਸ ਕਰਕੇ ਅਪੀਲ ਹੈ, ਬੱਚਿਓ, ਆਪਣੀ ਜ਼ਿੰਮੇਵਾਰੀ ਨੂੰ ਸੰਭਾਲੋ, ਜਿਹੜੀ ਜ਼ਿੰਮੇਵਾਰੀ ਨਿਰੰਕਾਰ ਨੇ ਤੁਹਾਡਿਆਂ ਮੋਢਿਆਂ ਤੇ ਪਾਈ ਹੈ। ਦੋ ਚਾਰ ਬੱਚਿਆਂ ਨੂੰ ਤੁਸੀਂ ਜਨਮ ਦਿੱਤਾ ਹੈ, ਤੁਹਾਡੇ ਬਜ਼ੁਰਗ ਮਾਂ-ਬਾਪ ਨੇ, ਉਹਨਾਂ ਦੀ ਜ਼ਿੰਮੇਵਾਰੀ ਨੂੰ ਸੰਭਾਲੋ। ਇਹ ਵੀ ਤੁਹਾਡਾ ਇੱਕ ਦੇਸ਼ ਦੇ ਹਿੱਤ ਵਿੱਚ ਯੋਗਦਾਨ ਹੈ, ਇਹ ਵੀ ਤੁਹਾਡਾ ਕੌਮ ਦੇ ਭਲੇ ਵਿੱਚ ਇੱਕ ਯੋਗਦਾਨ ਹੈ, ਸਮਾਜ ਦੇ ਵਾਧੇ ਵਿੱਚ ਇੱਕ ਯੋਗਦਾਨ ਹੈ। ਤੁਸੀਂ ਆਪਣੇ ਆਪ ਨੂੰ ਨਕਾਰਾ ਸਮਝਦੇ ਹੋ, ਨਿਕੰਮਾ ਸਮਝਦੇ ਹੋ, ਗਿਆ ਗੁਜ਼ਰਿਆ ਸਮਝਦੇ ਹੋ। ਫਿਰ ਉਹ ਜਿਹੜੀ ਕਮਜ਼ੋਰੀ ਕਮਜ਼ੋਰੀ ਅੰਦਰੋਂ ਵੱਢਦੀ ਹੈ ਤੇ ਕਮਜ਼ੋਰੀ ਨੂੰ ਛੁਪਾਉਣ ਲਈ ਫਿਰ ਤੁਸੀਂ ਮਾਰ ਕੁਟਾਈ ਦਾ, ਗੈਂਗਸਟਰਾਂ ਦਾ, ਲੁੱਟਾਂ ਖੋਹਾਂ ਦਾ, ਧਰਨੇਬਾਜ਼ੀ ਦਾ ਰਾਹ ਫੜ ਲੈਂਦੇ ਹੋ ਤੇ ਨਾਂ ਦੇ ਲੈਂਦੇ ਹੋ ਮੈਂ ਧਰਮ ਦੀ ਸੇਵਾ ਕਰਦਾ। ਧਰਮ ਦੀ ਨਹੀਂ, ਤੁਸੀਂ ਉਝੜੇ ਪਏ ਹੋ। ਤੁਸੀਂ ਸਹੀ ਰਾਹ ਤੋਂ ਭਟਕ ਕੇ ਗਲਤ ਰਾਹ ਦੇ ਉੱਤੇ ਚੱਲਣ ਵਾਲੇ ਪਾਂਧੀ ਬਣ ਗਏ ਹੋ। ਲੋਕਾਂ 'ਚ ਖਾਸ ਬਣਨ ਦੀ ਜੇ ਚਾਹਤ ਹੈ ਨਾ, ਤੇ ਇਮਾਨਦਾਰੀ ਨਾਲ ਮਿਹਨਤ ਕਰੋ, ਇਮਾਨਦਾਰੀ ਦੇ ਨਾਲ ਪੜ੍ਹਾਈ ਕਰੋ, ਆਪਣੀ ਜ਼ਿੰਮੇਵਾਰੀ ਨੂੰ ਸੰਭਾਲੋ। ਆਪਣੀ ਗਲਤੀ ਤੇ ਪਰਦਾ ਪਾ ਕੇ, ਰੋਸ ਮੁਜ਼ਾਹਰੇ ਕਰਕੇ, ਨਾਅਰੇਬਾਜ਼ੀ ਕਰਕੇ, ਕਿਸੇ ਨੂੰ ਮਾਰ ਕੇ, ਕਿਸੇ ਨੂੰ ਲੁੱਟ ਕੇ ਖਾਸ ਬਣਨ ਦਾ ਯਤਨ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।